ਇਸ ਟਾਈਮ ਪਾਪ ਜ਼ਿਆਦਾ ਵੱਧ ਚੁੱਕਿਆ, ਉਸ ਕਰਕੇ ਕਲਯੁੱਗ ਦਾ ਅੰਤ ਆ ਜਿਹੜਾ, ਬਹੁਤ ਲੰਮੀ ਸੀ ਕਲਯੁੱਗ ਦੀ ਉਮਰ ਹਨਾ, ਤੇ ਹੁਣ ਛੋਟੀ ਰਹਿ ਚੁੱਕੀ ਆ।
ਹੂੰ। ਹੂੰ।
ਆਉਣ ਵਾਲਾ ਸਮਾਂ ਸਾਡਾ ਬਹੁਤ ਭਿਆਨਕ ਆ, ਬਹੁਤ ਮਤਲਬ ਦੁੱਖ ਦੇਣਾ ਕਹਿ ਦਈਏ ਆਪਾਂ ਹਨਾ, ਪੰਜਾਬ ਦੇ ਲਈ ਕਿ ਪੂਰੀ ਦੁਨੀਆ ਦੇ ਲਈ ਆ।
ਹੂੰ। ਹੂੰ।
ਸੋ ਜਿਵੇਂ ਕਿ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ, ਜਿਵੇਂ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਨਾ, ਸ਼ੁਰੂਆਤ ਹੋ ਚੁੱਕੀ ਆ।
ਹੂੰ ਸਟਾਰਟ। ਹਾਂਜੀ। ਹੂੰ।
ਪਹਿਲਾਂ ਪਾਣੀ ਦੇ ਵਿੱਚ ਹਿਲਜੁਲ ਹੋਣੀ ਆ, ਉਹ ਹੁਣ ਸ਼ੁਰੂ ਹੋ ਗਈ, ਉਹ ਆਪਾਂ ਨੂੰ ਹਲੇ ਨਜ਼ਰ ਨਹੀਂ ਆ ਰਹੀ।
ਹੂੰ। ਓਕੇ।
ਹੋ ਗਏ ਤਿੰਨ ਚਾਰ ਮਹੀਨੇ ਸ਼ੁਰੂ ਹੋਈ ਨੂੰ, ਪਰ ਹੁਣ ਥੋੜ੍ਹੀ ਥੋੜ੍ਹੀ ਜਿਵੇਂ ਵੀਡੀਓਜ਼ ਵਗੈਰਾ ਵੱਖੋ ਵੱਖਰੇ ਤਰੀਕੇ ਦੀਆਂ ਨਾ ਪਾ ਰਹੀਆਂ ਨੇ ਕਿ ਜੀ ਮੱਛੀਆਂ ਪਾਣੀ ਤੋਂ ਬਾਹਰ ਆ ਗਈਆਂ ਜਾਂ ਐਵੇਂ ਐਵੇਂ ਕੁਛ ਵੀ ਹੋ ਰਿਹਾ।
ਹੂੰ। ਹੂੰ। ਹੂੰ।
ਸੋ ਉਹ ਪਾਣੀ ਦੇ ਵਿੱਚ ਹਿਲਜੁਲ ਸ਼ੁਰੂ ਹੋ ਚੁੱਕੀ ਆ।
ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਤੇ ਬਾਹਰ ਆਊਗੀ, ਫਿਰ ਜਿਹਦੇ ਨਾਲ ਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਆਉਣਾ ਹੈਗਾ ਇਸ ਤੋਂ ਬਾਅਦ ਜਲ ਥਲ ਹੋ ਜਾਣਾ, ਪਾਣੀ ਪਾਣੀ ਹੋ ਜਾਣਾ, ਰੋ ਖਾਣ ਨੂੰ ਰੋਟੀ ਤੱਕ ਨਹੀਂ ਮਿਲਣੀ, ਕਿਉਂਕਿ ਪਾਣੀ ਨੇ ਸਾਰਾ ਕੁਝ ਬਹਾ ਕੇ ਲੈ ਜਾਣਾ।
ਹੂੰ। ਹੂੰ। ਹੂੰ।
ਬੈਂਕਾਂ ਸਾਰਾ ਕੁਝ ਖਤਮ, ਲਾਈਟ ਚਲੀ ਜਾਣੀ ਆ, ਲਾਈਟ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ।
ਠੀਕ ਹੈ ਜੀ। ਹੂੰ।
ਤੁਸੀਂ ਆਪਾਂ ਦੇਖਿਆ ਕਰੋਗੇ ਕਿ ਕਦੇ ਲਾਈਟ ਹੁੰਦੀ ਸੀ ਜਾਂ ਐਵੇਂ ਹੁੰਦਾ ਸੀ।
ਹੂੰ।
ਫੋਨਾਂ ਫਾਨਾਂ ਤਾਂ ਨੈਟ ਨੈੱਟ ਤਾਂ ਬਿਲਕੁਲ ਹੀ ਬੰਦ ਹੋ ਜਾਣਾ ਨਾ।
ਹੂੰ।
ਤੇ ਜਿਹੜੇ ਹੋਰ ਆਉਣ ਵਾਲੇ ਜਿਵੇਂ ਕੰਮਕਾਰ ਨੇ ਹਨਾ, ਉਹ ਸਾਰੇ ਠੱਪ ਹੋ ਜਾਣੇ। ਦੁਨੀਆ ਮਤਲਬ ਰੋਟੀ ਨੂੰ ਤਰਸੂਗੀ, ਐਵੇਂ ਦਾ ਟਾਈਮ ਹੋ ਜਾਣਾ।
ਹੂੰ।
ਰੋਟੀ ਵੀ ਲੋਕਾਂ ਨੂੰ ਨਸੀਬ ਨਹੀਂ ਹੋਇਆ ਕਰਨੀ ਸਹੀ ਤਰੀਕੇ ਨਾਲ, ਕਿਉਂਕਿ ਅੰਨ ਨਹੀਂ ਰਹਿਣਾ ਤੇ ਲੋਕਾਂ ਨੂੰ ਫਿਕਰ ਪਿਆ ਕਰੂਗਾ ਕਿ ਅਸੀਂ ਰੋਟੀ ਕਿਵੇਂ ਕਿੱਥੋਂ ਕਰੀਏ ਜਾਂ ਕਿਵੇਂ ਅਸੀਂ ਉਹਦਾ ਗੁਜ਼ਾਰਾ ਕਰੀਏ।
ਹੂੰ। ਹੂੰ।
ਸੋ ਇਸ ਤਰੀਕੇ ਦਾ ਸਮਾਂ ਆ ਜਾਣਾ।
ਠੀਕ ਹੈ ਬਾਬਾ।